ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ ਬੜੀ ਸੰਜੀਦਾ ਸੈਂਸਿਟਿਵ ਇਸ਼ੂਸ ਦੇ ਨਾਲ ਰਿਲੇਟਡ ਹੈਗੀ ਹੈ ਮੈਂ ਥੋੜੀਆਂ ਆਪਰੇਸ਼ਨ ਡਿਟੇਲਸ ਹੈਗੀਆਂ ਉਹ ਤੁਹਾਡਾ ਡਿਟੇਲ ਸ਼ੇਅਰ ਨਹੀਂ ਕਰ ਪਾਉਂਗਾ ਬਟ ਮੈਂ ਤੁਹਾਨੂੰ ਜਿੰਨੀ ਇੱਕ ਇਨਫੋਰਮੇਸ਼ਨ ਮੇਰੇ ਕੋਲ ਹੈਗੀ ਆ ਕੁਝ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕੇਸ ਦੇ ਵਿੱਚ ਸੈਂਸਿਟਿਵਿਟੀ ਨੂੰ ਨਜ਼ਰ ਰੱਖਦੇ ਹੋਏ ਨਹੀਂ ਸ਼ੇਅਰ ਕੀਤੀ ਜਾ ਸਕੀ ਕੁਝ ਤੱਥ ਅਜੇ ਵੈਰੀਫਾਈ ਕਰਨੇ ਹੈਗੇ ਜੋ ਤੱਥ ਹੁਣ ਤੱਕ ਸਾਹਮਣੇ ਆਏ ਹੈਗੇ ਨੇ ਉਹ ਇਸ ਤਰ੍ਹਾਂ ਹੈਗਾ ਕਿ ਆਪਣੇ ਐਫ ਆਈ ਆਰ ਨੰਬਰ ਜਿਹੜੀ ਹੈ 223 ਜਿਹੜੀ ਹੈਗੀ ਆ 24 ਦੀ ਅੰਡਰ ਸੈਕਸ਼ਨ ਐਕਸਟਰਸ਼ਨ ਦੀ ਜਿਹੜੀ ਹੈਗੀ ਆ ਪੀ ਐਸ ਡਿਵੀਜ਼ਨ ਨੰਬਰ 7 ਲੁਧਿਆਣੇ ਦੇ ਵਿੱਚ ਦਰਜ ਹੋਈ ਆ ਇਹਦੇ ਵਿੱਚ ਇੱਕ ਵਿਕਟਮ ਸੀਗੇ ਉਹਨਾਂ ਤੋਂ ਜਿਹੜੀ ਹੈਗੀ ਐ ਐਕਸਟਰਸ਼ਨ ਮਨੀ ਕੀਤੀ ਗਈ ਹੈ ਜਿਹੜਾ ਅਕਿਊਜ਼ ਦੇ ਕੋਲੋਂ ਜਿਹੜੀ ਹੈਗੀ ਆ ਉਹਨਾਂ ਦੇ ਨਾਂ ਦੇ ਉੱਤੇ ਔਰ ਇਸ ਚੀਜ਼ ਨੂੰ ਸਾਡੇ ਸੀਪੀ ਸਾਹਿਬ ਨੂੰ ਜਦੋਂ ਪਤਾ ਲੱਗਾ ਇਮੀਡੀਏਟਲੀ ਉਹਨਾਂ ਨੇ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਇਹਦੇ ਵਿੱਚ ਜਿਹੜਾ ਹੈਗਾ ਕਾਰਵਾਈ ਕਰਨ ਦੇ ਹਦੇਸ਼ ਦੇ ਤੇ ਯਾਰ ਤੇ ਜੁਆਇੰਟ ਡੀਪੀ ਸਾਰਾ ਸੀਪੀ ਸਾਹ ਜਿਹੜੇ ਜੁਆਇੰਟ ਸੀਪੀ ਸਾਹਿਬ ਹੈਗੇ ਨੇ ਆਪਣੇ ਜਸਕਰਨ ਸਿੰਘ ਤੇਜਾਜੀ ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜਾ ਹੈਗਾ ਇਮੀਡੀਏਟਲੀ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਕੇ ਇਹਦੇ ਵਿੱਚ ਜਿਹੜੇ ਸੀਗੇ ਸੋ ਕਾਲ ਜਰਨਲਿਸਟ ਵੈਦਰ ਸੀਗੇ ਕਿ ਨਹੀਂ ਸੀਗੇ ਇਹ ਪ੍ਰੋਪਰ ਜਿਹੜਾ ਹੈਗਾ ਅਸੀਂ ਜਿਹੜੇ ਹੈਗਾ ਡੀਪੀਆਰਓ ਸਾਹਿਬ ਤੋਂ ਤੇ ਪੰਜਾਬ ਜਿਹੜੇ ਹੈਗੇ ਆ ਆਪਣੇ ਲੋਕ ਭਾਗ ਦੇ ਪਰ ਹੈਗੇ ਨੇ ਡਿਪਾਰਟਮੈਂਟ ਤੋਂ ਇਹ ਡੀਪੀਓ ਜਿਹੜੇ ਹੈਗੇ ਨੇ ਉਹਨਾਂ ਤੋਂ ਪਤਾ ਕਰਕੇ ਕੀਤਾ ਜਾਏਗਾ ਕਿ ਵਾਕਏ ਸੀਗੇ ਜਾਂ ਨਹੀਂ ਸੀਗੇ ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਜਿਹੜਾ ਹੈਗਾ ਇਹ ਬੀਐਨ ਪੁਰੀ ਜਲੰਧਰ ਦੇ ਰਹਿਣ ਵਾਲੇ ਹੈਗੇ ਨੇ ਔਰ ਆਪਣੇ ਆਪ ਨੂੰ ਪ੍ਰੈਸ ਰਿਪੋਰਟ ਦਾ ਇਹਨਾਂ ਨੇ ਇੱਕ ਕਾਰਡ ਜਿਹੜਾ ਸ਼ਿਕਵਾਇਆ ਹੋਇਆ ਜਿਹਦੇ ਉੱਤੇ ਇਹਨਾਂ ਨੇ ਖਬਰ ਪੰਜਾਬ ਦੀ ਟੀਵੀ ਵੈਬ ਚੈਨਲ ਚਲਾ ਰਹੇ ਸੀਗੇ ਔਰ ਇਸ ਨਾਂ ਤੇ ਜਿਹੜੇ ਹੈਗੇ ਇਹਨਾਂ ਦੀਆਂ ਕਾਫੀ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਸੀਗੀਆਂ ਉਹ ਸ਼ੱਕੀ ਹੈਗੀਆਂ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਔਰ ਇਸ ਕੇਸ ਦੇ ਵਿੱਚ ਜਿਹੜੀ ਐਕਸਟਰਸ਼ਨ ਦੀ ਇਹਨਾਂ ਉੱਤੇ ਪਰਚਾ ਦਰਜ ਕੀਤਾ ਗਿਆ ਔਰ ਬਾਕੀ ਸਾਰੇ ਡੀਪੀਆਰਓ ਡਿਪਾਰਟਮੈਂਟ ਤੋਂ ਸਾਰਾ ਕੁਝ ਵੈਰੀਫਾਈ ਕਰਕੇ ਦੇਖਿਆ ਜਾਏਗਾ ਕਿ ਇਹ ਵਾਕਿਆ ਜਨੂਨ ਪੱਤਰਕਾਰ ਸੀਗੇ ਜਾਂ ਨਹੀਂ ਸੀਗੇ ਔਰ ਬਾਕੀ ਮੈਂ ਤੁਹ ਕਿ ਜੇ ਕੋਈ ਏਦਾਂ ਦੀ ਕਿਸੇ ਆਮ ਵਿਅਕਤੀ ਨੂੰ ਧੋਖੇ ਨਾਲ ਜਾਂ ਕਿਸੇ ਮਨੀ ਦੀ ਐਕਸਟਰੈਕਸ਼ਨ ਕੀਤੀ ਜਾਂਦੀ ਹੈ ਪ੍ਰੈਸ ਦੇ ਨਾਂ ਤੇ ਜ਼ਰੂਰ ਸਾਡੇ ਨੋਟਿਸ ਤੇ ਲਿਆ ਜਾਵੇ ਤਾਂ ਜੋ ਉਹਨਾਂ ਦੇ ਖਿਲਾਫ ਜੜੀ ਹੈਗੀ ਬਣਦੀ ਕਾਰਵਾਈ ਕੀਤੀ ਜਾਏ ਔਰ ਕਿਸੇ ਵੀ ਜਿਹੜਾ ਹੈਗਾ ਅਕਿਊਜ਼ ਦੇ ਨਾਲ ਜਿਹੜਾ ਹੈਗਾ ਜਾਂ ਵਿਕਟਮ ਦੇ ਨਾਲ ਧੋਖਾ ਨਾ ਹੋਵੇ ਉਹਨਾਂ ਦੇ ਨਾਲ ਜੜੀ ਹੈਗੀ ਐਸੀ ਚੀਜ਼ ਕੋਈ ਕੀਤੀ ਜਾਵੇ ਲੇਕਿਨ ਸਰ ਜੋ ਇਹਨੇ ਪੈਸਾ ਦਿੱਤਾ ਸੀਗਾ ਥਾਣੇ ਦੇ ਵਿੱਚ ਦਿੱਤਾ ਸੀਗਾ ਉਸ ਬੱਚੇ ਨੂੰ ਪਰਚਾ ਪਾਣ ਪਰਚੇ ਤੋਂ ਛੁਡਾ ਦੇਖੋ ਜਿਹੜੀਆਂ ਚੀਜ਼ਾਂ ਸਾਰੀਆਂ ਚੀਜ਼ਾਂ ਵੈਰੀਫਿਕੇਸ਼ਨਸ ਤੇ ਹੈਗੀਆਂ ਨੇ ਇਬਾਰ ਇਹਨਾਂ ਨੇ ਕਿਤੇ ਕੀਤਾ ਜੋ ਵੀ ਕੀਤਾ ਹੈਗਾ ਉਹ ਸਾਰੀਆਂ ਜਿਹੜੀਆਂ ਪਾਰਟ ਆਫ ਇਨਵੈਸਟੀਗੇਸ਼ਨ ਬਟ ਇਮੀਡੀਏਟਲੀ ਇਹ ਜਿਹੜਾ ਹੈਗਾ ਅਸੀਂ ਪਰਚਾ ਦਰਜ ਕਰਕੇ ਜੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈਗੀ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਸੈਂਸਿਟਿਵ ਜਿਹੜਾ ਹੈ ਜਿਹੜਾ ਕੇਸ ਹੈਗਾ ਬਹੁਤ ਸੈਂਸਿਟਿਵ ਹੈ ਅਸੀਂ ਓਪਨਲੀ ਜਿਹੜਾ ਹੈਗਾ ਪ੍ਰੈਸ ਦੇ ਨਾਲ ਕਦੇ ਵੀ ਆਪਾਂ ਉਸ ਕੇਸ ਨੂੰ ਡਿਸਕਸ ਨਹੀਂ ਕਰ ਸਕਦੇ ਕਦੇ ਤੋਂ ਖਦਰੀ ਕਰਦੇ ਸੀ ਜੇ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਸਰ ਜੀ ਦੇਖੋ ਗ੍ਰੈਫਟਾ ਤੇ ਇਹਨਾਂ ਨੂੰ ਇਥੋਂ ਲੁਧਿਆਣੇ ਤੋਂ ਹੀ ਕੀਤਾ ਗਿਆ ਹੈਗਾ ਬਟ ਜਿਹੜੇ ਕਦੋਂ ਤੋਂ ਕਰੇ ਸੀ ਕਦੋਂ ਨਹੀਂ ਕਰੇ ਇਹਨਾਂ ਦਾ ਰਿਮਾਨਡ ਲੈ ਲਿਆ ਇਹ ਉਸ ਤਰੀਕੇ ਤੋਂ ਪਤਾ ਕੀਤਾ ਜਾਏ ਹੁਣ ਜਿੰਨੇ ਵੀ ਇਹਨਾਂ ਦੇ ਕੇਸਿਸ ਰੈਫਰੈਂਸ ਤੇ ਕੀਤੇ ਹੋਣਗੇ ਜਾਂ ਕਿਤੇ ਨਾ ਕਿਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਵੀ ਜੇ ਕਿਸੇ ਵਿਅਕਤੀ ਨੂੰ ਲੱਗਦਾ ਕਿ ਇਹਨਾਂ ਦੇ ਨਾਲ ਕੋਈ ਐਸੀ ਚੀਜ਼ ਹੋਈ ਹੈ ਤੇ ਉਹ ਜ਼ਰੂਰ ਸਾਡੇ ਕੋਲ ਆਉਣ ਅਸੀਂ ਇਹ ਇਸ ਕੇਸ ਨੂੰ ਹੋਰ ਮਜ਼ਬੂਤ ਜਿਹੜਾ ਹੈ ਉਹ ਸਾਬਤ ਕਰੀਏ ਪਹਿਲਾਂ ਵੀ ਕੋਈ ਇਸ ਦਾ ਕੋਈ ਹੈਗਾ ਤਿਕੋ ਫਿਲਹਾਲ ਜਿਹੜੀ ਸਾਡੇ ਕੋਲ ਕੰਪਲੇਂਟ ਆਈ ਸੀਸੀਪੀ ਸਾਹਿਬ ਕੋਈ ਸਾਡੇ ਜੁਆਇੰਟ ਸੀਪੀ ਸਾਹਿਬ ਕੋਈ ਆਈ ਥੇ ਉਸ ਤੇ ਅਸੀਂ ਕਾਰਵਾਈ ਕਰਤੀ ਹੈ ਜੇ ਤੁਹਾਡੇ ਕਿਸੇ ਕਿਉਂਕਿ ਇਹ ਚੀਜ਼ ਇਦਾਂ ਨਹੀਂ ਹੁੰਦੀ ਹੈ ਕਿ 1 ਟੂ 1 ਹੁੰਦੀ ਹੈ ਜੇ ਕਿਸੇ ਨਾਲ ਕਿਤੇ ਹੈਗੀ ਹੈ ਜਾਂ ਕਿਸੇ ਕੋਈ ਇਨਫੋਰਮੇਸ਼ਨ ਹੈ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਔਰ ਅਸੀਂ ਉਸ ਤੇ ਕਾਰਵਾਈ ਕਰ ਦੇਵਾਂਗੇ ਕਿੰਨੇ ਰੁਪਏ ਲਿੱਤੇ ਗਏ ਸੀ ਕਿ ਸਰ ਇਸ ਮਾਮਲੇ ਦੇ ਵਿੱਚ ਇਹ ਤਾਂ ਤੁਸੀਂ ਦੱਸ ਸਕਦੇ ਹੋ ਇਹਦੇ ਵਿੱਚ ਜਿਹੜਾ ਹੈਗਾ 1.5 ਲੱਖ ਦੀ ਅਮਾਉਂਟ ਜਿਹੜੀ ਸੀਗੀ ਬਟ 50 ਹਜ਼ਾਰ ਜਿਹੜਾ ਹੈਗਾ ਉਹ ਇਹਨਾਂ ਨੇ ਰਿਸਿਵ ਕੀਤਾ ਸੀਗਾ ਬਾਕੀ ਕਿੱਥੇ ਕਿੱਥੇ ਗਈ ਕਿਵੇਂ ਕਿਵੇਂ ਗਈ ਹੈ ਉਹ ਰਿਮਾਂਡ ਲੈ ਕੇ ਇਹ ਜਿਹੜੀ ਚੀਜ਼ ਸਾਰੀ ਹੈ ਵੈਰੀਫਾਈ ਕਰ ਰਹੇ ਹਾਂ ਜੀ। ਹੋ ਜਾਣ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਕੋਈ ਕਿਸੇ ਦੇ ਟੈਕਨੋ ਦਾ। ਇਹੀ ਚੀਜ਼ ਜਿਹੜੀ ਹੈਗੀ ਆ ਹੋ ਸਕਦਾ ਇਹਨਾਂ ਦਾ ਕਾਫੀ ਵੱਡਾ ਗੈਂਗ ਹੋਵੇ ਔਰ ਇਹਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਬਹੁਤ ਉਮੀਦ ਹੈ ਤੁਹਾਨੂੰ ਜਲਦੀ ਇਸ ਬਾਰੇ ਦੱਸਿਆ ਜਾਵੇਗਾ। ਕਿਸ ਸਰ ਕਰਾਈ ਤੇ ਰਹਿੰਦੇ ਨੇ? ਇਹ ਚੀਜ਼ਾਂ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਕਹਿ ਰਿਹਾ ਵੈਰੀਫਿਕੇਸ਼ਨਸ ਦੀਆਂ ਹੈਗੀਆਂ ਜਦ ਤੱਕ ਵੈਰੀਫਾਈ ਨਹੀਂ ਹੋ ਰਹੀਆਂ ਮੈਂ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ ਉਹ ਡਿਟੇਲ ਤਾਂ ਨਹੀਂ ਖੰਗਾਲੀ ਗਈ ਸਰ ਜਿਹਨਾਂ ਦੇ ਜਿਹੜਾ ਉਹ ਪ੍ਰੈਸ ਦਾ ਇੱਕ ਕਾਰਡ ਜਿਹੜਾ ਬਣਾਇਆ ਗਿਆ ਵਾ ਉਹ ਤੇ ਕੋਈ ਰਜਿਸਟ੍ਰੇਸ਼ਨ ਨੰਬਰ ਹੋ ਗਿਆ ਜਿਹਦਾ ਆਰਐਨਏ ਨੰਬਰ ਹੋ ਗਿਆ ਕੁਝ ਉਹਦੇ ਵਿੱਚ ਕੋਈ ਸੋਇਸ ਨਿਤ ਨਹੀਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਇਹੀ ਚੀਜ਼ ਮੈਂ ਕਹਿ ਰਿਹਾ ਨਾ ਜਿੱਦਾਂ ਤੁਹਾਡਾ ਪ੍ਰੋਸੀਜਰ ਹੈਗਾ ਜੀ yellow ਕਾਰਡ ਹੁੰਦੇ ਨੇ ਸਾਰਿਆਂ ਦੇ ਹੁੰਦੇ ਪ੍ਰੈਸ ਦੇ ਨੇ ਉਹ ਹੈਗੇ ਨਹੀਂ ਹੈਗੇ ਉਹ ਸਾਰੀ ਚੀਜ਼ ਇੱਕ ਪ੍ਰੋਟੋਕੋਲ ਹੈਗਾ ਕਿ ਤੁਹਾਡੇ ਲੈਟਰ ਲੈ ਕੇ ਇੱਕ ਇਨਵੈਸਟੀਗੇਸ਼ਨ ਦੇ ਦੌਰ ਡੀਪੀਆਰਓ ਸਾਹਿਬ ਨੂੰ ਪੁੱਛਿਆ ਜਾਏਗਾ ਜਾਂ ਕਿ ਇਹ ਵਾਕਏ ਸੀਗੇ ਜਾਂ ਨਹੀਂ ਸੀਗੇ ਨਹੀਂ ਹੋਣਗੇ ਜੇ ਫੇਕ ਡਾਕੂਮੈਂਟਸ ਹੋਣਗੇ ਤਾਂ ਫਿਰ ਤਾਂ ਇਹ ਐਡੀਸ਼ਨ ਕਰਕੇ ਹੋ ਸਾਬ ਨਾਲ ਕੇ ਕਰਦੇ ਜੀ ਥੈਂਕ ਯੂ ਥੈਂਕ ਯੂ ਭਾਜੀ ਲੋਗੋ ਨਾਲ ਰੱਖੋ ਸ਼ੋਰ ਤੋਂ ਚਲੋ ਇੱਕ ਮੋਟਾ ਲੰਮਾ ਸਿਰ ਜੀ ਹਲਕੀ ਆਹ ਹਾਂ ਤੇਰੇ ਮੇਰਾ ਰਾਈਟ ਹਾਂ ਹੰਦਰ ਮਾ ਕਰਦੇ ਹਾਂ ਹੁਣ ਨਾ ਜਾਓ ਹਾਂ አልተው